ਜਕੜੀ ਪਿੱਛੇ ਦੀ ਹੋਗੇ ਤੇ ਕੁੱਟ ਕੇ ਪਾਲੀ ਸੀ ਗਲ ਮੱਕੜੀ, ਪਿੱਛੇ ਦੀ ਹੋਗੇ ਤੇ ਕੁੱਟ ਕੇ ਪਾਲੀ ਸੀ ਗਲ ਮੱਕੜੀ।
ਜਿਸ ਨੂੰ ਤੂੰ ਯਾਦ ਕਰੇ, ਮੁਖੋਂ ਮਾਤਾ ਆਖ ਪੁਕਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ।
ਪੁੱਜ ਗਈ ਮੁਰਾਦ ਜਦੋਂ ਪੁੱਜ ਗਈ ਮਰਾਦ ਜਦੋਂ ਮਨ ਵਿੱਚ ਲਹਿਰ ਖੁਸ਼ੀ ਦੀ ਆਈ, ਬਾਹੋ ਦਾ ਬਚ ਤੁਰੀ ਅੰਦਰੋਂ ਲੈ ਆਈ ਮਠਿਆਈ, ਬਾਹੋ ਦਾ ਬਚ ਤੁਰੀ ਅੰਦਰੋਂ ਲੈ ਆਈ ਮਠਿਆਈ।
ਡੁੱਬ ਰਿਹਾ ਵਿਜੋਗਾਂ 'ਚ, ਡੁੱਬ ਰਿਹਾ ਵਿਜੋਗਾਂ 'ਚ, ਬੇੜਾ ਆਪ ਕਿਨਾਰੇ ਮਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ।
ਲਗ ਭਾਗ ਗਏ ਮਹਿਲੀ ਮੇਰਾ ਵੰਡ ਲਿਆ ਗਲ ਪੂਰੀ, ਖਾਣੀ ਮਠਿਆਈ ਨਾ ਖਾਣੇ ਹੈ ਸੋਲੇ ਤੇ ਪੂਰੀ, ਖਾਣੀ ਮਠਿਆਈ ਨਾ ਖਾਣੇ ਹੈ ਸੋਲੇ ਤੇ ਪੂਰੀ।
ਜੋ ਸਾਡੀ ਖਾਤਰ ਹੈ ਮੁਖੋਂ ਸਤਿਗੁਰ ਬਚਨ ਉਚਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ, ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ।
ਹੁਣ ਕੇਸ਼ ਰੋਜ਼ ਤੋਂ ਜੀ ਹਾਣੀ ਬੱਚਿਆਂ ਨੂੰ ਲੈ ਜਾਂਦੇ, ਕਰਦੇ ਸਤਸੰਗ ਸੀ ਭੋਜਨ ਬੈਠ ਖੁਸ਼ੀ ਵਿੱਚ ਖਾਂਦੇ। ਕਰਦੇ ਸਤਸੰਗਤ ਸੀ ਭੋਜਨ ਬੈਠ ਖੁਸ਼ੀ ਵਿੱਚ ਖਾਂਦੇ।
ਢੱਠੀ ਵੀ ਢੇਰੀ ਤੇ ਆਸਾਂ ਦਾ ਸੀ ਮਹਿਲ ਉਸਾਰਿਆ। ਢੱਠੀ ਵੀ ਢੇਰੀ ਤੇ ਆਸਾਂ ਦਾ ਸੀ ਮਹਿਲ ਉਸਾਰਿਆ। ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ। ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ।
ਫਗਵਾੜਾ ਉਸ ਜਗ੍ਹਾ ਜਿਸ ਦਾ ਨਾਮ ਸੰਗਤ ਜੀ ਮੈਣੀ, ਕਵਿਤਾ ਮੁਖਤਿਆਰ ਲਿਖੀ ਜਿਸ ਦਾ ਪਿੰਡ ਦਵੇੜਾ ਪੈਣੀ। ਕਵਿਤਾ ਮੁਖਤਿਆਰ ਲਿਖੀ ਜਿਸ ਦਾ ਪਿੰਡ ਦਵੇੜਾ ਪੈਣੀ।
ਬੱਧਨੀ ਮਨਜੀਤ ਸਣੇ ਬੱਧਨੀ ਮਨਜੀਤ ਸਣੇ ਜਾ ਕੇ ਸਿੱਧੂ ਨੂੰ ਸਤਕਾਰਿਆ। ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ। ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ। ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ। ਹੋ ਹੋ।
ਮਮਤਾ ਦੀ ਮਾਰੀ ਦਾ ਸੀਨਾ ਮਾਂ ਕਹਿ ਕੇ ਸੀ ਠਾਰਿਆ। ਬਾਲਾ ਪ੍ਰੀਤਮ ਜਦ ਮਾਂ ਕਿਹਾ ਨਾ ਰਾਣੀ ਮੈਣੀ ਨੂੰ, ਤਪਦੇ ਦਿਲਾਂ ਨੂੰ ਠੰਡ ਪੈ ਗਈ ਹੈ। ਬਹੁਤ ਸਾਰੇ ਗੁਰਮੁਖ ਪਿਆਰੇ ਜਥੇ ਦਾ ਮਾਨ ਸਤਿਕਾਰ ਕਰ ਰਹੇ। ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਮੋਹਨ ਸਿੰਘ ਜੀ ਸੌ ਰੁਪਏ ਬਖਸ਼ਿਸ਼ ਕਰਦੇ ਹੈ। ਸਰਦਾਰ ਅਮਰਜੀਤ ਸਿੰਘ ਢੇਸੀ ਸਾਹਿਬ ਜਥੇਦਾਰ ਜੀ, ਇਹਨਾਂ ਵੱਲੋਂ ਸੌ ਰੁਪਏ। ਹੋਰ ਵੀ ਗੁਰਮੁਖ ਪਿਆਰੇ ਇਤਿਹਾਸ ਦਾ ਮਾਣ ਕਰ ਰਹੇ ਹੈ, ਜਥੇ ਦਾ ਮਾਣ ਕਰਦੇ। ਗੁਰੂ ਸਾਹਿਬ ਸਭ ਨੂੰ ਨਵਾਜਣ, ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨਾ। ਦੇਖੋ, ਇਹ ਬਾਬੇ ਨਾਨਕ ਦੀ ਕਿਰਪਾ ਹੈ ਜੋ ਵੀਹ ਰੁਪਏ ਦੀ ਐਫ ਡੀ ਕਰਾਈ ਹੈ, ਭਾਂਤ ਭਾਂਤ ਦੇ ਲੰਗਰ ਲੱਗੇ ਹੋਏ ਹੈ। ਤੁਸੀਂ ਤ੍ਰਿਪਤ ਹੋ ਰਹੇ ਹੋ ਔਰ ਗੁਰੂ ਸਾਹਿਬ ਤੁਹਾਨੂੰ ਖੁਸ਼ੀਆਂ ਬਖਸ਼ਿਸ਼ ਕਰ ਰਹੇ ਹੈ। ਪਿਛਲੇ ਸਾਲ ਅਸੀਂ ਦਸੂਹੇ ਦੇ ਕੋਲੇ ਇੱਕ ਪਿੰਡ ਆ, ਉੱਥੇ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਮਨਾਉਣਾ ਸੀ। ਸਾਨੂੰ ਕਹਿੰਦੇ ਤੁਸੀਂ ਦਸ ਵਜੇ ਤੋਂ ਪਹਿਲਾਂ ਆ ਜਿਓ ਉੱਥੇ, ਵੀ ਤੁਸੀਂ ਦੋ ਘੰਟੇ ਲਾਉਣੇ ਆ, ਦਸ ਤੋਂ ਬਾਰਾਂ, ਵੀ ਨੌ ਵਜੇ ਤੱਕ ਪਹੁੰਚ ਜਾਇਓ ਉੱਥੇ। ਅਸੀਂ ਚੱਲੇ, ਮੇਰਾ ਪਿੰਡ ਮੋਗੇ ਤੋਂ ਅਠਾਰਾਂ ਕਿਲੋਮੀਟਰ ਬਰਨਾਲੇ ਰੋਡ ਤੇ ਹੈ। ਅਸੀਂ ਜਦੋਂ ਚਾਰੇ ਚੱਲੇ ਨਾ, ਅਸੀਂ ਨੌਂ ਵਜੇ ਤੋਂ ਪਹਿਲਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ। ਤੇ ਮੈਨੂੰ ਭਾਈ ਸਾਹਿਬ ਜੀ ਕਹਿੰਦੇ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਤੇ ਤੁਸੀਂ ਜਲ ਪਾਣੀ ਛਕ ਲਓ। ਇੱਕ ਬੀਬੀ।